ਸਾਨੂੰ ਹਾਰ ਕਢਾ ਕੇ ਦੇ ਗਿਆ ਪੁੱਤ ਸਹੁਰੇ ਦਾ, ਚਿੱਠੀ ਬੜੇ ਜਿਰੇ ਨਾਲ ਭੇਜਦੀ ਨੀ ਮਾਂ, ਘਰ ਵਿੱਚ ਹੁਕਮ ਜਠਾਣੀ ਦਾ, ਮਾਂ ਘਰ ਵਿੱਚ ਹੁਕਮ ਜਠਾਣੀ ਦਾ। ਨਾਜੋ ਤਰਸੇ ਭਾਬੋ ਵਰਤੇ, ਹੁਣ ਕੀ ਕਰਾਂ ਮੇਰੀ ਮਾਂ, ਘਰ ਵਿੱਚ ਜ਼ੋਰ ਜਠਾਣੀ ਦਾ। ਹੁਣ ਕੀ ਕਰਾਂ ਮੇਰੀ ਮਾਂ, ਘਰ ਵਿੱਚ ਜ਼ੋਰ ਜਠਾਣੀ ਦਾ। ਸਾਨੂੰ ਸੱਗੀ ਕਢਾ ਕੇ ਦੇ ਗਿਆ ਪੁੱਤ ਸਹੁਰੇ ਦਾ, ਚਿੱਠੀ ਬੜੇ ਜਿਰੇ ਨਾਲ ਭੇਜਦੀ ਨੀ ਮਾਂ, ਘਰ ਵਿੱਚ ਹੁਕਮ ਜਠਾਣੀ ਦਾ, ਮਾਂ ਘਰ ਵਿੱਚ ਹੁਕਮ ਜਠਾਣੀ ਦਾ। ਨਾਜੋ ਤਰਸੇ ਭਾਬੋ ਵਰਤੇ, ਹੁਣ ਕੀ ਕਰਾਂ ਮੇਰੀ ਮਾਂ, ਘਰ ਵਿੱਚ ਜ਼ੋਰ ਜਠਾਣੀ ਦਾ। ਹੁਣ ਕੀ ਕਰਾਂ ਮੇਰੀ ਮਾਂ, ਘਰ ਵਿੱਚ ਜ਼ੋਰ ਜਠਾਣੀ ਦਾ। ਸਾਨੂੰ ਕਾਂਟੇ ਕਢਾ ਕੇ ਦੇ ਗਿਆ ਪੁੱਤ ਸਹੁਰੇ ਦਾ, ਚਿੱਠੀ ਬੜੇ ਜਿਰੇ ਨਾਲ ਭੇਜਦੀ ਨੀ ਮਾਂ, ਘਰ ਵਿੱਚ ਹੁਕਮ ਜਠਾਣੀ ਦਾ, ਮਾਂ ਘਰ ਵਿੱਚ ਹੁਕਮ ਜਠਾਣੀ ਦਾ। ਨਾਜੋ ਤਰਸੇ ਭਾਬੋ ਵਰਤੇ, ਹੁਣ ਕੀ ਕਰਾਂ ਮੇਰੀ ਮਾਂ, ਘਰ ਵਿੱਚ ਜ਼ੋਰ ਜਠਾਣੀ ਦਾ। ਹੁਣ ਕੀ ਕਰਾਂ ਮੇਰੀ ਮਾਂ, ਘਰ ਵਿੱਚ ਜ਼ੋਰ ਜਠਾਣੀ ਦਾ।